ਕੀ ਆ ਤੂੰ ਤਾਂ ਕਹਿਣਾ ਦਲਾਲ ਕਿਉਂ ਜੀ ਮਹਾਰਾਜ?
ਮੈਂ ਮੈਂ ਛੋੜ ਦਲਾਲੀ ਨਹੀਂ ਦੇਣੀ। ਠੀਕ ਆ।
ਛੋੜ ਦਲਾਲੀ ਤੋਂ ਬਿਨਾਂ ਕੁਝ ਹੁੰਦਾ ਹੈ?
ਨਹੀਂ ਨਹੀਂ ਨਹੀਂ, ਲਊ।
ਦਲਾਲੀ ਲਊ ਜਾਂ ਨਾ ਲਊ? ਗੇੜੇ ਗੇੜੇ ਨਾਲ ਮੋੜ ਕੇ ਤੇਰੇ ਕੋਲੇ ਲੈ ਕੇ ਆਉਣਾ, ਦਲਾਲੀ ਮਾਰਾ ਹੀ ਲੈ ਕੇ ਆਉਣਾ, ਹੋਰ ਕਸਮਾਰਾ ਲੈ ਕੇ ਆਉਣਾ।
ਦਲਾਲੀ ਤਾਂ ਦੇਣੇ ਪਊ ਬਾਈ।
ਮੈਨੂੰ ਪਤਾ ਹੀ ਨਹੀਂ ਲੱਗਾ, ਮੈਂ ਉੱਥੇ ਸੁੱਤਾ ਪਿਆ ਸੀ।
ਓਏ ਮਹਾਂਪੁਰਸ਼, ਇੱਕ ਗੱਲ ਜਿੰਨੀ ਤੁਸੀਂ ਸੁਣਾਈ ਜਾਂਦੇ ਨਾ, ਤੁਹਾਡੀ ਸੁਣੀ ਜਾਂਦੇ ਆ।
ਹਾਂ ਹਾਂ।
ਇੱਕ ਪੰਜ ਥੋੜਾ ਨਹੀਂ, ਲੰਗੜੀ ਮੂਹਰੋਂ ਹੋਈ ਪਈ ਆ ਮੈਂ ਇਸ ਲੈ ਜਾਂ ਦੋ ਦੀ ਫੜਾ।
ਧੋਤੀ ਜੇ ਲੱਗਦਾ। ਨਹੀਂ ਹੋਣੀ।
ਕਿੰਨੇ ਦੀ ਦਿੰਦਾ ਕਹਿੰਦੇ ਯਾਰ, ਕੋਈ ਗੁਰਸਿੱਖਾ ਹੋਵੇ।
ਮੈਂ ਵੀਹ ਦੀ ਦਊਂ, ਇਹ ਤੋਂ ਘੱਟ ਦਿੰਦਾ ਨਹੀਂ।
ਡੇਢ ਦੀ ਇਹਦੀ ਖੁਦ ਕਿੱਲੇ ਤੋਂ ਖਰੀਦ ਹੈ।
ਐ ਆਪਾਂ ਵੀ ਹੁਣ ਵੇਚਣ ਵਾਲੀ ਗੱਲ ਹੀ ਕਰਤੀ, ਐਵੇਂ ਕੀ ਫਾਇਦਾ।
ਆ ਪੰਜ ਦੀ ਕਰਕੇ ਦੇਖਦਾ ਹੱਥ ਪਾਸੇ।
ਨਹੀਂ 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 ਨਹੀਂ
ਨਹੀਂ
ਓਏ ਐ ਤਾਂ ਫੜ ਤੈਨੂੰ ਰੱਖੀ ਰੱਖੋ, ਮੈਂ ਤੈਨੂੰ ਕਹਿੰਦਾ ਹੀ ਨਹੀਂ।
ਨਹੀਂ
ਯਾਰ
ਨਹੀਂ, ਪਹਿਲਾਂ ਤੁਸੀਂ
ਇਹਦਾ ਲੱਖ ਕਹਿੰਦੇ ਤਾਂ ਯਾਰ।
ਮੈਂ ਤਾਂ ਤੈਨੂੰ ਕਹੀ ਸੀ ਵੀ ਲੱਖ ਦੇ
ਬਸ ਫਿਰ ਟਕਿਆ ਰਹਿ।
ਤੂੰ ਮੈਂ ਪੈਂਤੀ ਕੋ ਗਹਿਰਾ। ਹੂੰ ਕਿਵੇਂ ਹੋਣੀ ਹੈ ਛੋਟੇ ਭਾਈ ਯਾਰ?
ਇੱਕ ਤੀਹ ਦੀ ਦੇ।
ਹੂੰ ਜਾਇਜ਼ ਕਹਿ ਵੀ ਐ ਵੇਚਣੀ।
ਭਾਈ ਤੁਸੀਂ ਸੁਣਾ ਰਹੇ ਹੋ ਪੱਕੀ, ਮੈਂ ਮੰਗ ਲਈ ਤੁਹਾਨੂੰ ਰਾਹ ਪਾ ਦਿਆਂ।
ਇੱਕ ਗੱਲ ਮੈਂ ਤੈਨੂੰ ਦੱਸਾਂ, ਮੈਂ ਰਾਹ ਪਾਉਣ ਵਾਲੀ ਨੀ, ਮੈਂ ਤਾਂ ਮੈਂ ਤੇਰੀ ਲੈਣ ਵਾਲੀ ਰਾਹ ਮੰਗੂਗਾ।
ਹੂੰ
ਮੈਂ ਉਹਨਾਂ ਚ ਨਹੀਂ, ਮੈਂ ਮੈਂ ਮੰਗੀ ਜਮਾ ਆਏ ਉਹਦੇ ਚ ਕੋਈ ਫਾਇਦਾ ਨਹੀਂ।
ਬਸ ਫਿਰ। ਹੂੰ
ਆਏ ਮੈਂ ਇਸ ਲੈਣਾ ਤੇ
ਆਏ ਨਹੀਂ
ਤੇ ਮੈਂ ਵੀ ਤੈਨੂੰ ਕੋਈ ਆਏ ਨਹੀਂ ਵੀ ਕ- ਤੈਨੂੰ ਥੱਲਿਓਂ ਚੱਲਣ ਵਾਲੀ ਗੱਲ, ਮੈਂ ਤੈਨੂੰ ਸਿੱਧੀ ਮੈਂ ਤੇਰੀ
ਮੈਂ ਇਹਦੇ ਮੁੱਲ ਲੱਗਿਆ ਤੜਕੇ ਦੇ ਸਾਰੇ ਉੱਪਰ ਹੀ ਚੱਲੀ ਜਾਂਦੇ ਨੇ, ਇਹੀ ਗੱਲ ਨਹੀਂ।
ਮੈਂ ਕਹਿੰਦਾ ਵੀਰੇ ਵੀ ਯਾਰ ਤੇਰੀ ਮੈਂ ਉਹ ਹੈ, ਮੈਂ ਤਾਂ ਕਹਿੰਦਾ ਮੂੰਹ ਤਾਂ ਚੱਲੇ।
ਹਾਂ
ਦੱਸ
ਮੈਂ ਤੈਨੂੰ ਗੱਲ ਹੀ ਰਾਹ ਪਾਤੀ ਸਾਰਾ ਕੁਛ ਛੱਡ ਕੇ ਮੈਂ ਵੇਚਣ ਵਾਲਾ ਕੰਮ ਹੀ ਮੈਂ ਕਰਿਆ।
ਚੱਲ ਗਿਆ ਤੀਰਾ ਨਹੀਂ ਤੁੱਕਾ, ਦੋ ਹਜ਼ਾਰ ਹੀ ਲੈਣਾ, ਦੋ ਹਜ਼ਾਰ ਉੱਤੇ ਮਾਰੂ।
ਨਹੀਂ ਨਹੀਂ, ਉਹ ਤਾਂ ਦਲਾਲੀ ਦਾ ਦੁੱਧ ਵਰਗੀ ਜਿਹੜੀ ਕਰਨੀ ਕੋਈ ਦਿੱਕਤ ਨਹੀਂ ਨਾ, ਉਹ ਤੋਂ ਭੱਜ ਗਈ। ਐਵੇਂ ਆਪਾਂ ਵੀ ਹੁਣ ਵੇਚਣ ਵਾਲੀ ਗੱਲ ਹੀ ਕਰਤੀ, ਐਵੇਂ ਕੀ ਫਾਇਦਾ।
ਆ ਪੰਜ ਦੀ ਕਰਕੇ ਦੇਖਦਾ ਹੱਥ ਪਾਸੇ।
ਨਹੀਂ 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 ਨਹੀਂ
ਨਹੀਂ
ਓਏ ਐ ਤਾਂ ਫੜ ਤੈਨੂੰ ਰੱਖੀ ਰੱਖੋ, ਮੈਂ ਤੈਨੂੰ ਕਹਿੰਦਾ ਹੀ ਨਹੀਂ। ਓ ਹਲੋ ਉਰੇ ਆ, ਕਿਉਂ ਉਹ ਕਰਦਾ ਇਹ ਹੁਣ ਨਹੀਂ ਜਿਹੜੀ ਗੱਲ ਮੈਂ ਤੈਨੂੰ, ਮੈਂ ਆਪਣੇ ਢਿੱਡ ਦੀ ਗੱਲ ਦੱਸਦਾ, ਮੈਂ ਤੈਨੂੰ ਗਲਤ ਨਹੀਂ ਕਹਿੰਦਾ।
ਨਹੀਂ ਪੰਜ ਉਹ ਨਹੀਂ
ਉਰੇ ਆ, ਛੱਡ ਛੱਡ ਦੇ ਬਾਈ, ਦੇਖੀ ਦੋਨਾਂ ਦੇ ਨਾਲ ਪੈਰ ਵੱਢੇ ਜਾਣ। ਆ ਵੀ ਉਰੇ
ਅਜੇ ਉਰੇ ਮਾਲ ਮਾਰ ਰਹੇ ਨੇ। ਥੱਲੇ ਥੱਲੇ ਥੱਲੇ।
ਇੱਥੇ ਸਹੀ ਹੈ। ਪੰਜ ਕੀ ਆਏ ਯਾਰ, ਤੂੰ ਦੇਖ ਤੋ ਰਹੇ ਮਾਨਿਆ ਕਰ, ਉਹ ਤੂੰ ਫੜ ਯਾਰ।
ਉਹ ਦੇਖਣਾ ਦੇਖ ਯਾਰ, ਨਹੀਂ ਰਹਿਣ ਦੇ ਯਾਰ, ਐਵੇਂ ਕੀ ਫਾਇਦਾ ਉਹ ਢੰਗ ਦਾ।
ਬਸ ਪੁੱਤ ਹੈ ਆ ਡੰਡਾ ਦੇ ਯਾਰ ਮਾੜਾ ਜਿਹਾ।
ਹਟਾ ਹਾਂ ਪਾਗਲੇ ਹਾਂ ਪੂਛ ਛੱਡ ਦੇ, ਪੂਛ ਦੀ ਅਲਕਤ ਮੰਨਦੀ ਹੂੰ। ਜੋ ਫੇਰ ਜ਼ਮਾਨੇ ਪੂਛ ਛੱਡ ਦੇ ਤੋਂ ਜ਼ਿਆਦਾ ਲੱਗ ਲੱਤਾਂ ਮਾਰ। ਸੁਣ
मैं छोटा सारा था ना हल्का
ਖੜ ਜਾ ਇੱਕ ਮਿੰਟ। ਹਾਂ ਸੁਣਾ।
ਇੱਧਰ ਸੁਣ ਓਏ, ਇਹ ਬੰਦੇ ਉਵੇਂ ਨਹੀਂ, ਇਹ ਬੰਦੇ ਘਰੇ ਚੋਣ ਵਾਲੇ। ਕਹਿੰਦੇ ਜੇ ਥਣ ਭੋਰਾ ਵੀ ਉਹ ਹੋਵੇ ਨਾ ਤਾਂ ਅਸੀਂ ਇਸ ਗੱਲ ਦੇ ਦੇਣਦਾਰ ਹਾਂ।
ਇਹਦੇ ਇਹਦੇ ਕਾਰੋਬਾਰੀ ਦਸ ਬੰਦੇ ਖੜੇ ਆ, ਮੈਂ ਇਹਦੇ ਥੱਲੇ ਬਾਅਦ ਇਹ ਫੇਲ ਕਹਿਤੀ ਦਸ ਛੱਡਾਂਗੇ ਨਹੀਂ ਦਸ ਉੱਤੇ ਰਵਾਂਗੇ ਜਿਹਦਾ ਸੌਦਾ ਹੋ ਗਿਆ।
ਨਾ ਅਗਲਾ था
ਖਿਚਾ ਇੱਥੇ ਮੈਂ ਕਿਸੇ ਤੋਂ ਮਰਜ਼ੀ ਵਿਹਲੀ ਕਰਾ ਦੇ, ਐਵੇਂ ਕੀ ਫਾਇਦਾ ਫੁੱਦੂ ਗੱਲਾਂ ਦਾ।
ਉਰੇ ਹੋ, ਮੇਰੀ ਗੱਲ ਸੁਣ,
ये लिखता है ना सारा था।
ਮੈਂ ਇਹਦੀ ਪੁੱਛਦਾ ਵੀ ਨਹੀਂ। ਇੱਕ ਤੈਨੂੰ ਮੈਂ ਦੱਸਾਂ,
ਮੈਂ ਕਿਹਾ ਹੁਣ ਇਹ ਤੋਂ ਬਾਅਦ ਦੇਣੀ ਨਹੀਂ, ਘਰੇ ਲੈ ਜੂ ਮੋੜ। ਉਹ ਚਲੋ ਬਾਈ ਕੀ ਗੱਲ ਹੈ
ਨਹੀਂ ਦਿੰਦਾ ਇਹ, ਕੀ ਫਾਇਦਾ ਇਹਨੂੰ ਕਹਿਣ ਦਾ।
ਗਿਆਰਾਂ ਕਿਲੋ ਤੋਂ ਉੱਪਰ ਹੈ।
ਮਗਰ ਕੀ ਆ?
ਮਗਰ ਕੱਟੀ।
ਕੀ ਹਾਲ ਹੈ ਜੀ? ਐਂ ਲੈ ਲੈ ਬੋਲ। ਹੱਸਣ ਵਾਲੀ ਕੀ ਗੱਲ ਹੈ, ਇਹਦੇ ਹਸੀ ਆ ਮੰਡੀ ਆ।
ਸਾਰੇ ਕੱਚੇ ਦੰਦ।
ਨਹੀਂ ਕੱਚਾ ਨਹੀਂ ਲਾਇਆ। ਆ ਨਾ ਕਰਾਈ ਆ, ਆ ਨਾ ਕਰਾਈ ਆ, ਆ ਨਾ ਕਰਾਈ ਆ।
ਹੈ। ਅੱਛਾ, ਨਾ ਨਾ ਠੀਕ ਹੈ ਫਿਰ।
ਹਾਂ, ਪਹਿਲਾਂ ਦੱਸਿਆ ਠੀਕ ਰਹਿੰਦਾ, ਬਾਅਦ ਚੋਂ ਤੂੰ ਕਹੇ ਵੀ ਹਾਂ ਭਾਈ।
ਫਿਰ ਤਾਂ
ਬੋਲ।
ਪੱਚੀ ਦੀ ਲੈ ਤੇ
ਨਹੀਂ ਹੋਣਾ ਇੰਨੇ ਦਾ ਧੰਨ ਹੀ ਨਹੀਂ ਹੈਗਾ। ਬੰਦੇ ਮੇਰੇ ਪੱਕੇ ਗਾਹਕ ਨੇ, ਪੁਰਾਣੇ ਆਏ ਨਹੀਂ ਹੈਗਾ।
ਠੀਕ ਹੈ ਫਿਰ। ਆਪਾਂ ਪੱਚੀ ਕਿੰਨੀ ਗੱਲ ਗੱਲ ਕਹਿ ਦਈਏ?
ਸੂਏ ਦੂਜੇ ਆ, ਦੂਜੇ ਆ।
ਦੂਜੇ
ਮੁੱਲ ਕੀ ਕਰਿਆ ਸੀ?
ਪੰਤਾਲੀ।
ਚਾਲੀ ਮੰਗ।
ਆ ਜਾ ਉਰੇ,
ਆ ਜਾ। ਕਿੱਧਰ ਗਿਆ ਉਹ ਤਾਇਆ? ਕਿੱਧਰ ਗਿਆ? ਉਹਨੂੰ ਬੁਲਾ ਮੜਾ ਮੇਰੇ ਲਵੇ
ਕਿੱਥੇ ਦੱਸ ਤੈਨੂੰ ਮਾਰ ਕੇ ਜਾਵਾਂ ਯਾਰ, ਇਹਦੀ ਅੱਧ ਵੀ ਨਹੀਂ ਰਲਦਾ, ਅੱਧ ਵੀ ਨਹੀਂ ਰਲਦਾ, ਤੈਨੂੰ ਹੁਣ ਮਾਰ ਕੇ ਜਾਵਾਂ।
ਹੈ। ਮੈਂ ਉਹੀ ਤਾਂ ਗੱਲ ਹੈ, ਐ ਤੂੰ ਘੱਟ ਤਾਂ ਦਿੰਦੀ ਨਹੀਂ, ਘਰੇ ਲੈ ਜਾਂਗੇ।
ਬਸ
ਤੈਨੂੰ ਸਾਫ਼ ਗੱਲ ਕਹੀ, ਬਾਰਾਂ ਕਿਲੋ ਦੁੱਧ ਤੇਰਾਂ ਕਿਲੋ ਹੁਣ ਤਿਆਰ ਹੈ।
ਚਬਾ ਕੇ ਜਿਹਨੂੰ ਮਰਜ਼ੀ ਦੇਵੇ ਯਾਰ।
ਪੰਜਵੇਂ ਛੇਵੇਂ ਚੋਵਾਂਗੇ, ਮੇਰੇ ਡੈਰੀ ਹੈ।
ਤੇ ਬਾਜ਼ਾਰ ਚ ਭੈਣ ਚਦਾ ਦਾ ਭੈਣ ਜ਼ਰੂਰੀ ਹੈ ਵੀ ਉਹ ਕਰਕੇ। ਡੇਢ ਦੀ ਇਹਦੀ ਖੁਦ ਕਿੱਲੇ ਤੋਂ ਖਰੀਦ ਹੈ।
तो भाई
ਵੈਸੇ ਤੈਨੂੰ ਐ ਨਹੀਂ ਲੈ ਮੈਂ ਜ਼ਮੀਨ ਨਾ ਲੈ, ਤੈਨੂੰ ਦੱਸੀ ਹੈ ਗੱਲ ਵੀ ਇੱਕ ਚਾਲੀ ਵੀ ਨਾ ਕਹੀਂ।
नहीं नहीं तेरी गल सही, तेरी गल सही,
ਤੈਨੂੰ ਸੱਚੀ ਗੱਲ ਦੱਸੀ ਹੈ ਵੀ ਇੱਕ ਚਾਲੀ ਵੀ ਨਾ ਕਹੀਂ ਮੈਨੂੰ,
ਹਾਂ,
तेरी गल सही है।
ਠੀਕ ਹੈ ਨਾ?
ਇੱਕ ਸੱਤਰ ਦੀ ਵੀ ਦੇਣੀ ਹੈ।
चलो
ਡੇਢ ਦੀ ਖਰੀਦ।
ਹਾਂ,
ਚੱਲ ਹੋਈ
तेरी बिके तेरी बिके चंगा हो गया, अपने मतलब का बच्चा नहीं था।
ਉਹ ਯਾਰ ਨਹੀਂ ਹੈਗਾ ਤੇ ਫਿਰ ਬੁੱਢ ਬੰਦੇ ਕਿਉਂ ਲੈਂਦਾ, ਪੈਸੇ ਕਿਉਂ ਲਾਉਂਦਾ?
ਪੈਸੇ ਨਾ ਲਾਓ, ਪੈਸੇ ਨਾ।
सही बात।
ਸਾਡਾ ਚੱਲਦਾ ਸੀ, ਦੂਜੀ ਵੇਚ ਦਿਆਂਗੇ। ਇਹਦਾ ਪੰਦਰਾਂ ਸੋਲਾਂ ਕਿਲੋ ਦੁੱਧ ਹੈ ਤੇ ਅਸੀਂ ਥਣ ਚਲਾ ਲੈਣਾ, ਜਿਹੜਾ ਥਣ ਨਹੀਂ ਚੱਲਦਾ ਉਹ ਚਲਾ ਦੇਣਾ।
ਇਹ ਥਣ ਤਾਂ ਚੱਲਦਾ ਪਹਾੜ ਜਾ, ਥਣ ਚੱਲ ਥਣ ਚੱਲਦਾ, ਥਣ ਦੀ ਉਹ ਨਹੀਂ ਹੈ, ਥਣ ਚ ਪਹਾੜ ਜਾ।
ਚਲੋ ਕੋਈ ਨਹੀਂ, ਚੱਲ ਕੋਈ ਨਹੀਂ, ਅਸੀਂ ਦੂਜੀ ਵੇਚ ਦਿਆਂਗੇ। ਜਾਂ ਭੈਣ ਦੀ ਗੱਲ ਹੈ, ਇਹਨੂੰ ਘਰੇ ਰੱਖ ਦੇ।
ਚਲੋ ਵਧੀਆ।
ਆਇਆ ਵਿਸਾਖ ਹੈ, ਜੇਠ ਹੈ, ਹਾੜ ਹੈ, ਸਾਉਣ, ਭਾ
ਨਹੀਂ, ਮੈਂ ਤਾਂ ਉੱਥੇ ਹੀ ਕਹਿਣਾ।
ਨਹੀਂ ਯਾਰ, ਤੂੰ ਕਰਾ ਕਹਿ ਯਾਰ ਗੱਲ
ਉਹ ਨਹੀਂ, ਇਹਨੇ ਲੈਣੀ ਨਹੀਂ। ਇਹ ਆ ਮੁੰਡੇ ਨੇ ਵੀ ਦੱਸਤਾ, ਕਹਿੰਦਾ ਇਹ ਤਾਂ ਸਾਰਾ ਚੋਂ ਨਕਾਤ ਲੈਣਾ ਲੱਗਿਆ ਫਿਰ ਤਾਂ। ਫਿਰ ਸਾਲਾ ਮੈਨੂੰ ਅੱਛੀ ਬਚਾਚੀ ਜੀ ਲਈ ਫਿਰਿਆ।
ਉਹਦੀ ਐਂ ਕਹਿ ਵੀ ਐਂ ਕਰ ਦੇ
ਮੁੱਲ ਤਾਂ ਮੈਂ ਨਾ ਭਰੇ। ਤੂੰ ਛੋਟਾ ਪਤਾ ਲੱਗੂ ਤੁਸੀਂ ਕੀ ਕਹਿੰਦੇ ਹੋ।
ਯਾਰ, ਕੋਈ ਗੱਲ ਤਾਂ ਕਹਿ ਦੇ ਯਾਰ ਤੂੰ।
ਨਹੀਂ, ਪਹਿਲਾਂ ਤੁਸੀਂ
ਮੈਂ ਤਾਂ ਤੈਨੂੰ ਕਹੀ ਸੀ ਵੀ ਲੱਖ ਦੀ,
ਬਸ ਫਿਰ ਟਕਿਆ ਰਹਿ।
ਤੂੰ ਮੈਨੂੰ ਕੋਈ ਗੱਲ ਤਾਂ ਕਹਿ ਦੇ ਯਾਰ,
ਨਹੀਂ, ਹੋਰ ਨਹੀਂ ਕਹਿੰਦਾ ਮੈਂ ਜੀ।
ਗੱਲ ਕਹਿ ਯਾਰ, ਤੂੰ ਐ ਨਾ ਕਰ।
ਨਹੀਂ
ਤੂੰ ਤਾਂ ਕਹਿ ਮੰਗੇ ਕੀ ਕਹਿਣਾ
ਲੈ ਜਾਂ ਦੋ ਦੀ ਫੜਾ,
ਧੋਤੀ ਜੇ ਲੱਗ ਤਾਂ।
ਨਹੀਂ ਹੋਣੀ।
ਕਿੰਨੇ ਦੀ ਦਿੰਦਾ ਕਹਿ ਦੇ ਯਾਰ, ਕੋਈ ਗੁਰ ਸਿਖਾਉ ਮੈਨੂੰ।
ਮੈਂ ਵੀਹ ਦੀ ਦਿਉ, ਇਹ ਤੋਂ ਘੱਟ ਦਿੰਦਾ ਨਹੀਂ। ਕਾਮਲੇ ਕਿਉਂ ਬਣਦੇ ਹੋ?
ਜਿਹੜੀ ਕੋਈ ਗੱਲ ਆ ਉਹ ਤਾਂ ਮੈਂ ਤੈਨੂੰ ਦੱਸ ਦਿਓ, ਸੋਨੂੰ ਵੀ ਪਤਾ। ਕੋਈ ਮਾੜਾ ਮੋਟਾ ਖੱਟਾ ਮਿੱਠਾ ਕਰਕੇ ਚਲਾ ਦੇ।
ਨਹੀਂ ਚਲਾਉਣੀ ਨਹੀਂ ਹੁਣ, ਅਸੀਂ ਘਰੇ ਰੱਖ ਲੈ ਨਾ
ਕਿੰਨੇ ਦੀ ਹੋਈ? ਕਿੰਨੇ ਦੀ?
ਕੋਈ ਤਾਂ ਯਾਰ ਇੱਕ ਦੀ ਸੀ, ਪੰਜ ਦੀ ਕਰੀ ਸੀ,
ਨਾ
ਹਾਂ ਚੱਲ ਵੇਚ ਦੋ ਪਰਾਂ ਬਾਪੂ ਲੈ ਕਰੋ ਪਰਾਂ ਵਾਧਾ ਘਾਟਾ ਕਰ ਦਿਓ।
ਚੱਲ ਦੇ ਦੇ ਕੋਰੇ ਆਲਾ ਦਾ ਕਵਾ ਮਾੜਾ ਮੋਟਾ।
ਉਹ ਬਹਿ ਲੱਗੀ ਵੇ ਆ ਗਿਆ, ਬਹਿ ਲੱਗੀ, ਬਹਿ ਲੱਗੀ।
ਕਿੰਨੇ ਦੀ ਹੋਈ?
ਇੱਕ ਪੰਜ ਦੀ ਹੋਈ,
ਕਿੰਨਾ ਕੁ ਘੱਟ ਪੁੱਛ ਲੈਂਦੇ ਉਹਨੂੰ ਮੁੰਡੇ ਨੂੰ, ਇਹਦਾ ਬੁੜਾ ਤਾਂ ਅੜਿਆ ਦਾ ਘਰੇ ਲਿਜਾ।
ਨੱਬੇ ਪਚਾਨਵੇਂ ਦੀ ਹੋ ਗਈ ਤਾਂ ਯਾਰ ਕਰ ਦਿੰਦੇ। ਥਣ ਚ ਤਾਂ ਹੈਗਾ ਬਾਈ ਯਾਰ ਪੂਰਾ ਹੀ ਕੱਟ ਮਾਰਿਆ, ਕੱਟ ਮਾਰਿਆ ਹੋਇਆ ਥਣ ਤੇ ਪੂਰਾ ਹੀ ਆ ਪਰਲੇ ਤੇ, ਸਹੀ ਪਸਮ ਨਾਲ ਨਹੀਂ ਕਿਰੂਗਾ।
ਭੂਰ ਪੈਂਦੀ ਆ ਭੂਰ ਆ।
ਆਪਾਂ ਤਾਂ ਕਹਾਂਗੇ ਵੀ ਯਾਰ ਉਹਦੀ ਪੂਰੇ ਦੀ ਵਿਕੇ ਹੈ ਨਾ, ਹੈ ਨਾ, ਪਰ ਕੋਈ ਗੱਲ ਦਾ ਉਹ ਹੋਵੇ ਨਾ। ਪੁੱਛ ਯਾਰ
ਦਾ ਦੇ ਲਾਊ।
ਉਹ ਮੈਂ ਕੀ
ਪਰਲੇ ਕਹਿੰਦਾ ਘਾਟਾ ਵਾਦਾ ਮਾੜਾ ਮੋਟਾ ਕਰਕੇ ਕਹਿੰਦਾ ਜੇ ਕੋਈ ਦੇਣੀ ਤਾਂ
ਨਹੀਂ, ਇਹ ਖਾਮੀ ਹੋਵੇ ਤਾਂ ਦਈਏ ਯਾਰ ਆਪਾਂ।
ਉਹ ਥਣ ਤਾਂ ਹੈਗਾ, ਕਿਉਂ ਤੂੰ ਉਹ ਕਰੀ ਜਾਂਦਾ
ਫਿਰ ਚੱਲ ਗਏ ਵਾ। ਭੂਰ ਪੈਂਦੀ ਆ ਬਾਈ ਭੂਰ।
ਨਾ ਨਾ ਰਹਿਣ ਦੇ ਫਿਰ, ਥਣ ਹੈਗਾ ਤਾਂ ਰਹਿਣ ਦੇ, ਲੈ ਹੀ ਨਾ।
ਚੱਲ ਹੋਈ ਵੀ ਸਾਨੂੰ ਚੰਗੀ ਆ ਇਹ।
ਹੁਣ ਚੱਲ ਆਈ ਆਪਣਾ, ਜੇ ਚੱਲ ਹੋ ਜੂ ਨਾ ਸਾਨੂੰ ਤਾਂ ਵੀ ਚੰਗੀ ਆ। ਪੰਦਰਾਂ ਚੌਦਾਂ ਕਿਲੋ ਦੁੱਧ ਕੋਈ ਹਾੜ ਜੇਠ ਵਿਸਾਖ ਚ ਕਿਤੇ ਲਿਖਿਆ ਪਿਆ, ਇਹਨੂੰ ਵੀ ਉਹਨਾਂ ਨਹੀਂ ਦੇਣਾ ਜਿਹੜੀਆਂ ਦੋ ਦੋ ਲੱਖ ਵਾਲੀਆਂ। ਇਹ ਵੀ ਪੰਦਰਾਂ ਚੌਦਾਂ ਕਿਲੋ ਹੀ ਦੇਵੇ, ਇਹ ਵੀਹ ਕਿਲੋ ਦੇਣ ਵਾਲੀਆਂ ਨਹੀਂ। ਇਹ ਇਹ ਅਠਾਰਾਂ ਉੱਨੀ ਕਿਲੋ ਦਿੰਦੀ ਰਹੀ ਆ ਮੈਂ ਦੁੱਧ, ਤਿੰਨ ਸੂਏ ਸਾਡੀ ਘਰੇ ਚੋਈ ਆ। ਚਲੋ ਉਹਨਾਂ ਦੇ ਕਰਮ ਆ ਯਾਰ, ਸਾਡੇ ਕਰਮ ਸਾਡੇ ਨਾਲ।
ਬਸ।
ਮੈਂ ਆਪਾਂ ਇਸ ਗੱਲ ਤੇ ਤਾਂ ਜਾਣਾ ਹੀ ਨਹੀਂ, ਉਸ ਗੱਲ ਤੇ ਤਾਂ ਹੋਣਾ ਹੀ ਨਹੀਂ ਆਪਾਂ।
ਚੱਲ ਤੁਹਾਨੂੰ ਸ਼ੱਕ ਪਈ, ਛਿੱਤੀਆਂ ਆ ਗਈਆਂ, ਚਾਹੇ ਥਣ 'ਚ ਕਿਵੇਂ ਸੀਗਾ, ਤੁਹਾਨੂੰ ਉਸ ਗੱਲ ਦਾ ਸ਼ੱਕ ਪੈ ਗਈ। ਉਹ ਨਹੀਂ ਚਿੱਤ ਮੰਨਦਾ ਨਾ ਸਹੀ, ਅਸੀਂ ਦੂਜੀ ਭੜਕਾ ਦਿਆਂਗੇ ਜਾ ਕੇ, ਉਹਨਾਂ ਨੂੰ ਦੇ ਦਿਆਂਗੇ ਮੁਸਲਮਾਨਾਂ ਨੂੰ, ਇਹ ਘਰੇ ਰੱਖੋ। ਨਹੀਂ ਦੇ ਦੇਣੀ, ਨਹੀਂ ਦੇਣੀ, ਦਿੰਦੇ ਨਹੀਂ ਹੁਣ।
ਨਹੀਂ, ਉਦੋਂ ਘੱਟ ਨਹੀਂ ਹੋਣੀ।
ਲੱਖ ਦੀ ਦੇਣੀ ਹੈ।
ਉਹ ਨਹੀਂ ਯਾਰ, ਲੱਖ ਰੁਪਈਏ ਇਹਦੇ ਇੱਕ ਵੀਹ ਤੋਂ ਤੈਨੂੰ ਅੱਗੇ ਹੀ ਪੈਸਾ ਮੈਂ ਘੱਟ ਨਹੀਂ ਲੈ, ਨਹੀਂ ਦੇਣੀ।
ਪੰਜ ਦੀ। ਇੱਕ ਪੰਜ ਦਾ ਸੌਦਾ ਕੀਤਾ ਇਹਨੇ।
ਇਹਨੇ ਕੀਤਾ ਇੱਕ ਪੰਜ ਦਸ, ਮੈਨੂੰ ਪਤਾ ਹੀ ਨਹੀਂ ਲੱਗਾ, ਮੈਂ ਤਾਂ ਸੁੱਤਾ ਪਿਆ ਸੀ।
ਓਏ ਮਹਾਂਪੁਰਸ਼, ਇੱਕ ਗੱਲ ਜਿੰਨੀ ਤੁਸੀਂ ਸੁਣਾਈ ਜਾਂਦੇ ਨਾ, ਤੁਹਾਡੀ ਸੁਣੀ ਜਾਂਦੇ ਆ।
ਹਾਂ ਹਾਂ,
ਇੱਕ ਪੰਜ ਥੋੜਾ ਨਹੀਂ, ਲੰਗੜੀ ਮੂਹਰੋਂ ਹੋਈ ਪਈ ਆ ਮੈਂ, ਇਸ ਕੋਈ ਇਹ ਨਹੀਂ ਹੈ ਵੀ ਥੋੜਾ ਗਾ
ਪੈਰ ਜਾ ਕੇ ਵੇਖ ਲਾ, ਪੈਰ ਜਾ
ਕਿੱਥੋਂ ਲੰਗੜੀ?
ਮੂਹਰੋਂ।
ਕੇ ਵੇਖ ਲਾ, ਪੈਰ
ਉਹ ਪੈਰ ਚੋਂ ਛੱਡ
ਹਾਂ,
ਪੈਰ ਥੱਲੇ ਛੱਡਿਆ।
ਦੇ ਖੜਾ ਯਾਰ, ਸਾਨੂੰ ਲੰਗੜੀ ਨਹੀਂ ਚੰਗੀ ਯਾਰ, ਨਾ ਦੇਣੀ।
ਇਧਰ ਗੱਲ ਸੁਣ, ਜੇ ਤੂੰ ਕਹੇ ਵੀ ਮੈਨੂੰ ਘੱਟ ਕੇ, ਉਹ ਕਹਿੰਦੇ ਅਸੀਂ ਰੁਪਈਆ ਨਹੀਂ ਘਟਾ ਕੇ ਦੇਣੀ।
ਆਪਾਂ ਘਰੇ
ਤੈਨੂੰ ਉਹੋ ਜਿਹਾ ਥਣ ਚੱਲਦਾ, ਤੂੰ ਦੇਖ ਲੈ। ਪੰਜ ਦੀ ਕਿਉਂ ਜੀ?
ਚੁੱਪ ਕਰਕੇ ਮਿੱਠਾ ਤੇਲ ਦੋ ਸਿਰ ਦਿੱਤਾ, ਨਾਮ ਦਿੱਤਾ, ਦਸ ਦਿਨ ਦਿੱਤਾ।
ਕੋਈ ਬਾਤ ਨਹੀਂ, ਅਗਲੀਆਂ ਮਾਰੀਆਂ ਦੋ ਸੂਏ ਕੋਈ ਆ, ਦੋ ਸੂਏ ਕੋਈ
ਮਾਰ ਕੇ
ਉਹ ਪੂਰੇ ਲੱਖ ਦੀ ਚਲਾ ਦਿਆਂ,
ਆ। ਨਾ ਨਾ, ਨਹੀਂ ਚੱਲ, ਨਹੀਂ ਨਹੀਂ।
ਦੇਖ ਲੈ, ਇਹ ਤਾਂ ਹੈ ਤੇਰਾ ਇਰਾਦਾ। ਉਰੇ ਕਰੀ ਇੱਕ ਟੰਡੇ ਦੇਈ, ਇੱਕ ਲੱਖ ਪਹਿਲਾਂ ਗੱਦੀ ਦੇਈ ਇੱਕ।
ਨਹੀਂ ਜੇ ਧਰਨੇ ਨਹੀਂ
ਲੈ ਫੜ, ਲੈ ਫੜ,
ਕੀ ਕਰਦਾ ਕੀ ਹੈ?
ਲੱਖ ਦੀ ਕਰਦਾ ਪੂਰੇ।
ਨਹੀਂ ਯਾਰ, ਤੂੰ ਤਾਂ
ਇੱਕ ਤੈਨੂੰ ਮੈਂ ਦੱਸਾਂ, ਹੁਣ ਤੇਰੀ ਦੀਦ ਆ ਤੇ ਤੂੰ ਮੋੜਦਾ, ਤੂੰ ਮੋੜਦੇ ਵੀ ਜਾ ਬਾਈ, ਨਹੀਂ ਤੇਰਾ ਭਲਾ ਗਾ, ਤੂੰ ਕਹਦੇ ਵੀ ਆ ਲੈ ਵੀਰੇ ਮੈਂ ਜਮਾ ਕਰ ਦਿੰਦਾ। ਮੰਨ ਲਾ ਚੰਗਾ ਰਹੇਗਾ। ਦੋ ਵੇਲੇ ਤੋਂ ਇੱਕ ਵੇਲਾ ਦਾ, ਦੋ ਵੇਲਾ ਤੋਂ ਇੱਕ ਵੇਲਾ ਵੀ ਬੋਲੀ ਨਾ ਤੂੰ, ਜਿਹੜੀ ਮੈਂ ਕਹਿੰਦਾ ਤੂੰ ਚੁੱਪ ਕਰ ਵੀ।
ਅੱਸੀ ਤੋਂ ਵਰਤੇ ਨਾ ਨਾ ਮੰਗਲ ਨਹੀਂ।
ਲੱਖ ਗਿਣਾ ਅੱਧੇ ਪੈਸੇ ਮੈਨੂੰ, ਤੂੰ ਮੇਰੀ ਜੰਮਿਆ ਤੂੰ ਪੈਸੇ ਬੜਾ ਬੋਲਣਾ।
अब नहीं तो ये नहीं यार,
ਇਹ ਹੋਰ ਹੀ ਕੋ ਕਰੀ ਜਾਂਦਾ ਹੁਣ।
ਉਹ ਤੂੰ ਲੈਣਾ ਕੀ ਹੈ, ਤੂੰ ਤਾਂ ਕਹਿਣਾ ਦਲਾਲ।
ਮੈਂ ਮੈਂ ਛੋੜ ਦਲਾਲੀ ਨਹੀਂ ਦੇਣੀ, ਠੀਕ ਆ?
थोड़ा
ਇੱਕ ਮਿੰਟ, ਇੱਕ ਮਿੰਟ। ਕਿਉਂ ਜੀ ਮਹਾਰਾਜ, ਛੋੜ ਦਲਾਲੀ ਤੋਂ ਬਿਨਾਂ ਕੁਝ ਹੁੰਦਾ ਹੈ?
ਨਹੀਂ ਨਹੀਂ ਨਹੀਂ, ਲਊ
ਦਲਾਲੀ ਲਊ ਜਾਂ ਨਾ ਲਊ, ਗੇੜੇ ਗੇੜੇ ਨਾਲ ਮੋੜ ਕੇ ਤੇਰੇ ਕੋਲੇ ਲੈ ਕੇ ਆਉਣਾ, ਦਲਾਲੀ ਮਾਰਾ ਹੀ ਲੈ ਕੇ ਆਉਣਾ, ਹੋਰ ਕਸ ਮਾਰਾ ਲੈ ਕੇ ਆਉਣਾ।
ਦਲਾਲੀ ਤਾਂ ਦੇਣੇ ਪਊ ਬਾਈ, ਸ਼ੋਰ ਤੇ ਵੀ ਦੇਣੇ ਪਊ।
ਦੇ ਉਰੇ
ਜਿਹੜਾ ਮੰਡੀ ਦਾ ਕਾਨੂੰਨ ਉਹ ਤਾਂ ਕਰਨਾ ਹੀ ਪਊ।
ਲਿਆ ਫਿਰ ਲੱਖ ਦੇ।
ਲਾ ਦਿੰਨਾ
ਆ ਕਿੰਨੇ ਕੱਢੇ ਆ?
ਦੋ
ਇਹ ਕਾ ਹਜ਼ਾਰ ਦਲਾਲੀ ਦਾ ਦੇਊਂਗਾ।
लेना दो दलाली चाहिए,
ਨਹੀਂ, ਹਜ਼ਾਰ ਰੁਪਈਆ ਦਊਂ ਦਲਾਲੀ ਦਾ ਭਰਾ ਜੀ, ਹਜ਼ਾਰ ਨਹੀਂ, ਸੌ ਰੁਪਈਆ ਛੋੜ ਦਊਂਗਾ ਮੈਂ।
ਆ ਲੈ ਪੰਜ ਸੌ ਆ। ਸੁਣ, ਸੁਣ ਲਾ ਹੁਣ, ਸੁਣ ਲਾ, ਸੁਣ ਲਾ, ਇੱਧਰ ਸੁਣ, ਚੁੱਪ
हजार की छोड़ लूंगा,
ਇੱਕ ਮਿੰਟ,
ਬਈ, ਚੁੱਪ ਬੋਲੀ, ਚੁੱਪ ਬੋਲੀ ਨਾ ਵੀ,
पाँच सौ छोड़ लूंगा कम से कम।
ਇੱਕ ਮਿੰਟ ਤੇ ਹਜ਼ਾਰ ਤੈਨੂੰ ਦੇਊਂਗਾ, ਸੌ ਤੈਨੂੰ ਛੋੜਦਾ ਦਊਂਗਾ।
ਚੁੱਪ ਬੋਲੀ ਨਾ। ਸੁਣ, ਸੁਣ ਮੇਰੀ, ਸੁਣ ਮੇਰੀ, ਜੇ ਤਾਂ ਹੁਣ ਤੇਰੀ ਰੂਹ ਕਰਦੀ ਹੈ ਦੋ ਹਜ਼ਾਰ ਦਲਾਲੀ ਦਾ ਲੈਣਾ ਸਾਹਮਣੇ, ਤੈਨੂੰ ਸਾਰਾ ਕੁਝ ਛੋੜ ਵਿੱਚੇ ਦਲਾਲੀ ਸਾਰਾ ਕੁਝ ਉਹ ਕਰ ਲਿਆ, ਪੰਦਰਾਂ ਸੌ ਚ ਕੱਟ ਲਿਆ। ਮੈਂ ਤਾਂ ਕੁਝ ਬੋਲਿਆ ਹੀ ਨਹੀਂ ਤੈਨੂੰ, ਮੈਂ ਤਾਂ ਤੇਰੀ ਗੱਲ ਨੂੰ ਫੇਰ ਵੀ ਵੱਡੀ ਕਰਿਆ। ਕਿਸੇ ਨੂੰ ਐ ਰੱਖੀਦਾ ਹੁੰਦਾ ਵੀ ਆਹ ਠੀਕ ਆ।
बस
ਉਹ ਗੱਲ ਸੁਣ ਲੈ ਤੂੰ ਵੀ, ਅੱਗੇ ਇਹ ਨਹੀਂ ਮੰਨਦਾ, ਹੁਣ ਤੂੰ ਨਹੀਂ ਮੰਨਦਾ, ਤੂੰ ਵੀ ਗੱਲ ਸੁਣ ਲਿਆ ਕਰ।
ਉਹਨਾਂ
ਬਹਿ ਇੱਥੇ। ਉਹ ਬਹਿ ਜਾ, ਲੱਗੇ ਲਗਾਏ ਨਾ ਦਿਖਾ, ਲੱਗੇ ਤਾਂ ਹਟੀ ਜਾਣੇ ਆ ਪਿੱਛੇ।
ਉਹਨੇ ਲਾ ਕੇ ਗਏ ਆ, ਉਹਦਾ ਲਾ ਕੇ ਗਏ।
ਦੱਸ
ਤੂੰ ਤੈਨੂੰ ਤੂੰ ਦੱਸ ਦੇ ਕੀ ਕਹਿੰਦਾ, ਬੋਲ।
ਆ ਲੈ ਫੜ, ਲੱਖ ਦੀ ਮੈਂ ਤੇਰੀ ਉਹ ਕਰਦਾ।
ਉਹ ਨਹੀਂ ਯਾਰ, ਹੁਣ ਕੋਈ
ਓਏ ਉਹ ਤਾਂ ਚੱਲ ਤੂੰ ਚੌਵੀ ਨੂੰ ਵੇਚੀ, ਜੇ ਵੇਚਣ ਵਾਲੀ ਗੱਲ ਕੱਲੀ ਕੋਈ ਨਾ ਕਰ, ਕੋਈ ਵੇਚਣ ਵਾਲੀ ਕਹਿ ਵੀ ਇੰਨੇ ਦੀ ਵੇਚਦਾ ਕਰਦੇ
ਉਹ ਨਾ ਨਾ ਯਾਰ, ਜਮਾ ਹੀ ਨਹੀਂ, ਉਹ ਜਮਾ ਹੀ ਨਹੀਂ।
ਦਰ ਪਿੱਟੇ ਮੂੰਹ ਪਿੰਡ ਹੀ ਨਹੀਂ ਚੰਗਾ ਆ।
ਉਹ ਪਿੰਡ ਕਿਉਂ ਨਹੀਂ ਚੰਗਾ?
ਉਹ ਜੇ ਕੋਈ ਗੱਲ ਕਰ ਆ ਲੈ, ਹੁਣ ਤੂੰ ਗੱਲ ਸੁਣੀ, ਹੁਣ ਤੂੰ ਮੋੜੇਗਾ ਤੇਰੀ ਮਰਜ਼ੀ ਆ, ਜਾਂ ਪੰਜ ਦੀ ਕਰਦਾ।
ਮੈਂ ਵੀ ਵੇਖ। ਹਾਂ,
ਔਰ ਉਹ ਸੁਣ ਲੈ, ਨਾ ਘਟੀ ਮੈਂ ਇਸ ਘਟਾਊ, ਮੈਂ ਨਹੀਂ ਘਟਾਉਂਦਾ, ਇਹ ਮੈਂ ਇਸ ਘਟਾਊਗੀ।
ਨਹੀਂ ਇਹ ਦੇਣੀ ਦੇਣੀ ਨਹੀਂ।
ਤੂੰ ਤੂੰ ਤਾਂ ਕਹਿ ਕਿੰਨੇ ਦੀ ਕਹਿਣਾ।
ਐ ਕਹਦੇ ਵੀ ਇੰਨੇ ਦੀ ਦੇਣਾ ਬਸ।
ਮੈਂ ਬਸ ਫਿਰ ਉੱਨੀ ਦੀ ਲੈ ਜਾ, ਹੋਰ ਕਿੰਨੇ ਦੀ, ਹੋਰ ਕਿੰਨੇ ਦੀ?
ਨਹੀਂ ਯਾਰ, ਉਹਦੇ ਚ ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ। ਜੇ ਤਾਂ ਗੱਲ ਜਾਇਜ਼ ਲੱਗਦੀ ਕਹਿਣਾ ਤਾਂ ਤਾਂ ਤੇਰਾ ਉਹੋ ਜਿਹਾ ਹਿਸਾਬ ਦਾ ਖੋਲਾ ਵੇਚ ਦਿੰਦਾ, ਨਹੀਂ ਤੇਰੀ ਮਰਜ਼ੀ।
ਨਹੀਂ ਇਹ ਕਿੱਥੇ ਕਦਾਈ ਜਾਊ? ਮੈਨੂੰ ਪਹਿ- ਪਹਿਲਾਂ ਪੜਦੇ ਜੀ ਦੱਸ ਦੇ, ਫਿਰ ਮੈਂ ਤੈਨੂੰ ਦੱਸ ਦੂੰ ਵੀ ਆਪਣਾ ਬਣੂ ਕਿ ਨਾ ਬਣੂ।
ਜੇ ਮੇਰੀ ਗੱਲ ਸੁਣ ਲਾ, ਉਹ ਅੱਸੀ ਪਚਾਸੀ ਕਹੀ ਜਾਵੇ, ਕੁਛ ਕਹੀ ਜਾਵੇ, ਲੱਖ ਤੇ ਗਿਆ ਤਾਂ ਮੈਂ ਇਸ ਦੇ।
ਹਾਂ ਨਹੀਂ ਫੇਰ ਨਹੀਂ ਮੈਂ ਹੋਣਾ ਹੋਣਾ ਨਹੀਂ ਆਪਣਾ ਇੱਕ ਦਸ ਨਾਮ ਨਹੀਂ ਹੋਣਾ।
ਇੱਕ ਮੈਂ ਤੈਨੂੰ ਦੱਸਾਂ, ਤੁਸੀਂ ਜੇਤੂ ਰਹੋਗੇ, ਤੁਸੀਂ ਉਹ ਨਹੀਂ ਰਹਿੰਦੇ, ਵਧੀਆ ਰਹੋਗੇ।
ਹਾਂ ਚਲੋ ਕੋਈ
ਨਾ ਨਾ ਕਰੀ ਜਾਂਦੇ, ਨਾ ਚ ਕੋਈ ਫਾਇਦਾ ਨਹੀਂ ਹੁੰਦਾ।
ਉਹ ਮੰਨ ਨੂੰ ਤੇਰੀ ਗੱਲ ਠੀਕ ਆ।
ਹਾਂ, ਜੇ ਤਾਂ ਕੋਈ ਦੇਣੀ ਹੈ ਤਾਂ ਤਾਂ ਥਣ ਖਿਚਾ ਦੇ।
ਤੈਨੂੰ ਕਿਹਾ ਸੀਗਾ ਉੱਤੇ ਉੱਥੇ ਖਿੱਚ ਲਾ, ਜਿੱਥੇ ਤੈਨੂੰ ਕਿਹਾ ਸੀਗਾ।
ਕਿੱਥੇ ਕਹਿ
ਤੈਨੂੰ ਪਹਿਲਾਂ ਵੀ ਕਿਹਾ, ਤੈਨੂੰ ਕਿਹੜਾ ਪਤਾ ਨਹੀਂ।
ਓਏ ਅੱਸੀ ਦੀ ਕੌਣ ਦੇ ਦੂ?
ਉਹ ਹਾਂ, ਆਹ ਕੀ ਕਹਿੰਦਾ?
ਅੱਸੀ ਉਰੇ ਆ,
ਜਾ ਬਾਬੇ।
ਜਿਵੇਂ ਮੈਂ ਕਹਿੰਦਾ ਉਵੇਂ ਖਿੱਚਦੇ ਆ।
ਉਹ ਨਹੀਂ ਗੁਰੂ, ਨਹੀਂ ਮੰਨੀ ਦੀ ਹੁੰਦੀ ਗੱਲ।
ਹਾਂ, ਕਿੰਨੇ ਦੀ ਦਿੰਦਾ
ਬਾਈ ਲੱਗਾ, ਸਤਾਰਾਂ ਲੱਗਾ, ਠੀਕ ਆ। ਪਹਿਲਾਂ ਬਾਈ ਲੱਗਾ, ਫਿਰ ਸਤਾਰਾਂ ਲੱਗਾ।
ਤੂੰ? ਕਹਿ ਵੀ ਇੰਨੇ ਦੀ ਦਿੰਦਾ ਤਾਂ ਗੱਲ ਕਰ, ਜਿਹੜੀ ਗੱਲ ਹੈ ਤੂੰ ਬਾਹਲੀਆਂ ਗੱਲਾਂ ਕਰਨ ਚ ਫਾਇਦਾ ਨਹੀਂ।
ਬਾਲੀਆਂ ਗੱਲ ਤੇ ਤੈਨੂੰ ਉਹਨੇ ਲਾ ਕੇ ਗਏ ਆ, ਉਹਦਾ ਲਾ ਕੇ ਗਏ।
ਲੱਗੇ ਲਗਾਏ ਨਾ ਦਿਖਾ, ਲੱਗੇ ਤਾਂ ਹਟੀ ਜਾਣੇ ਆ ਪਿੱਛੇ। ਦੱਸ
ਤੂੰ ਤੈਨੂੰ ਤੂੰ ਦੱਸ ਦੇ ਕੀ ਕਹਿੰਦਾ, ਬੋਲ।
ਆ ਲੈ ਫੜ, ਲੱਖ ਦੀ ਮੈਂ ਤੇਰੀ ਉਹ ਕਰਦਾ।
ਉਹ ਨਹੀਂ ਯਾਰ, ਹੋਣੀ ਨਹੀਂ ਗੁਰੂ,
ਕਿੰਨੇ ਦੀ ਹੁੰਦੀ ਹੈ?
ਨਹੀਂ ਹੋਣੀ। ਪੱਚੀ ਨੂੰ ਦਿਨ ਪੂਰੇ ਆ ਤੇ ਤੇਈ ਨੂੰ ਵੇਚਦਾ ਕਰਾਉ।
ਓਏ ਉਹ ਤਾਂ ਚੱਲ ਤੂੰ ਚੌਵੀ ਨੂੰ ਵੇਚੀ, ਜੇ ਵੇਚਣ ਵਾਲੀ ਗੱਲ ਕੱਲੀ ਕੋਈ ਨਾ ਕਰ, ਕੋਈ ਵੇਚਣ ਵਾਲੀ ਕਹਿ ਵੀ ਇੰਨੇ ਦੀ ਵੇਚਦਾ।
ਉਹ ਵੇਚਣ ਵਾਲੀ ਮੈਂ ਕੀ ਨਹੀਂ ਕੀ ਹੁਣ ਤੈਨੂੰ ਕੀ ਪਤਾ, ਤੈਨੂੰ ਸਾਰਾ ਕੋਈ ਪਤਾ ਵਾ, ਤੈਨੂੰ ਸਾਰਾ ਹੀ ਪਤਾ ਵਾ।
ਉਹ ਕੋਈ ਗੱਲ ਵੀ ਕਹਿ ਮੂੰਹੋਂ, ਦੱਸ ਮੈਨੂੰ ਕਿੰਨੇ ਦੀ ਦੇਣਾ, ਦੱਸ ਕਿੰਨੇ ਦੀ ਦੇਣਾ, ਕਹਿ ਕਿੰਨੇ ਦੀ ਦੇਣਾ।
ਤੂੰ ਦੱਸ, ਤੂੰ ਤਾਂ ਬਾਹਰ ਥੱਲੇ ਖੜ ਗਿਆ ਵਾ।
ਉਹ ਕੋਈ ਗੱਲ ਵੀ ਕਹਿ ਵੀ ਇੰਨੇ ਦੀ ਦੇਣਾ, ਤੂੰ ਗੱਲ ਕਹਿ ਕਿੰਨੇ ਦੀ ਦੇਣਾ, ਕਹਿ ਇੱਕੇ ਵਾਰੀ ਗੱਲ ਵੀ ਇੰਨੇ ਦੀ ਦੇਣਾ।
ਵੇਚਣ ਵਾਲੀ ਗੱਲ ਕਹਿ ਯਾਰ।
ਤੈਨੂੰ ਕਿਹਾ ਵੀਹ ਦੀ ਲੈ ਜਾ ਯਾਰ।
ਲੈ ਅਠਾਰਾਂ ਦੀ ਵੀਹ ਦੀ, ਅਠਾਰਾਂ ਦੀ ਵੀਹ ਦੀ, ਉੱਤੇ ਹੀ ਤੁਰਿਆ ਫਿਰਦਾ।
ਉਹ ਜਾ ਯਾਰ ਤੂੰ ਤਾਂ
ਗੱਲ ਕਹਿਣ ਵਾਲੀ ਕਹੇ ਜਾਂ ਤਾਂ ਮੈਂ ਇਸ ਵੇਚ ਕੇ ਪਾਸੇ ਕਰਾਂ।
ਤੂੰ ਤਾਂ ਹੁਣ ਜਾ ਜਮਾ ਹੀ ਇੱਕ ਇੱਕ ਲੱਖ ਤੇ ਖੜਾ ਵਾ, ਲੱਖ ਨਾਲ ਥੋੜਾ ਸੌਦਾ ਹੋਣਾ।
ਕਿੰਨਾ ਕਿੰਨਾ ਕਿਹਾ ਤਾ?
ਨਹੀਂ ਨਾ ਨਾ ਯਾਰ, ਜਮਾ ਹੀ ਨਹੀਂ।
ਦੋ ਉੱਤੇ ਕਰਦੇ ਯਾਰ, ਪਿੱਟੇ ਮੂੰਹ ਪਿੰਡ ਹੀ ਨਹੀਂ ਚੰਗਾ ਆ।
ਉਹ ਜਮਾ ਹੀ ਨਹੀਂ। ਉਹ ਪਿੰਡ ਕਿਉਂ ਨਹੀਂ ਚੰਗਾ?
ਉਹ ਜੇ ਕੋਈ ਗੱਲ ਕਰ ਆ ਲੈ, ਹੁਣ ਤੂੰ ਗੱਲ ਸੁਣੀ, ਹੁਣ ਤੂੰ ਮੋੜੇਗਾ ਤੇਰੀ ਮਰਜ਼ੀ ਆ, ਜਾਂ ਪੰਜ ਦੀ ਕਰਦਾ।
ਮੈਂ ਵੀ ਵੇਖ। ਹਾਂ
ਓ ਰਿਆ ਬਾਹਰ ਖਿੱਚ ਥਣ ਨਾ, ਪੰਜ ਦੀ ਕਰ ਦਾਂਗਾ। ਤੂੰ ਬਾਹਲਾ ਓਵਰ ਜੇ ਤਾਂ ਭਕਾਈ ਕਰਨੀ। ਉਹ ਗੱਲ ਸੁਣ ਲੈ ਤੂੰ ਵੀ, ਅੱਗੇ ਇਹ ਨਹੀਂ ਮੰਨਦਾ, ਹੁਣ ਤੂੰ ਨਹੀਂ ਮੰਨਦਾ, ਤੂੰ ਵੀ ਗੱਲ ਸੁਣ ਲਿਆ ਕਰ। ਬਾਹਰ ਇੱਥੇ ਉਹ ਬਾਹਰ ਨਾ ਬਾਹਰ
ਮਹਿੰਗੀ ਪਾਰਟੀ ਆ।
ਚੱਲ। ਆ ਦੇਖ ਲੈ ਅੱਗੇ,
ਵੀ ਇਹ ਸਮਝਦਾ
ਦੇਖ ਲੈ, ਦੂਜਿਆਂ ਦੀਆਂ ਧਾਰਾਂ ਚੱਲਦੀਆਂ ਤੇ ਉਹਦੀ ਧਾਰ ਚੱਲਦੀ।
ਚੱਲਦੀਆਂ ਕਿਉਂ ਨਹੀਂ, ਧਾਰਾਂ ਮਾਰਦਾ ਇਹ ਤੂੰ। ਉਹ ਜਾ ਭਰਾਵਾ, ਐਵੇਂ ਮਾਰੀ ਜਾਂਦਾ।
ਥਣ ਜੰਮ ਗਿਆ, ਜੰਮਿਆ ਹੁੰਦਾ
ਉਹ ਜੰਮਿਆ ਵਾ ਸਿੱਧੀ ਨਹੀਂ ਕਿਉਂ ਹੋਊ ਸਿੱਧੀ ਯਾਰ? ਬੌੜੀ ਆ ਯਾਰ ਬੁੱਬੀ ਯਾਰ, ਉਹ ਕੋਈ ਨਹੀਂ।
ਦੋ ਧਾਰ
ਉਹ ਨਹੀਂ ਦੋ ਕੋਈ ਚੱਕਰ ਨਹੀਂ ਗਾ।
ਛੱਡੇ ਹੀ ਹੋਇਆ ਬਾਪੂ, ਛੱਡੇ ਹੀ ਹੋਇਆ। ਆਪਾਂ ਪਾਟਾ ਨੋਟ ਨਹੀਂ ਲੈਣਾ, ਅਗਲੇ ਨੇ ਵੀ ਵਜਾ ਕੇ ਲੈਣੀ ਹੈ।
ਆ ਲੈ ਫੜਾ ਯਾਰ, ਨਹੀਂ
ਔਰ ਉਹ ਸੁਣ ਲੈ, ਨਾ ਘਟੀ ਮੈਂ ਇਸ ਘਟਾਊ, ਮੈਂ ਨਹੀਂ ਘਟਾਉਂਦਾ, ਇਹ ਮੈਂ ਇਸ ਘਟਾਊਗੀ।
ਨਹੀਂ ਇਹ ਦੇਣੀ ਦੇਣੀ
ਸੁਣੋ ਪਹਿਲਾਂ, ਸੁਣ, ਕੋਈ ਗੱਲ ਮੁਨਸਬ ਦੀ ਕਰਾਂ।
ਨਾ ਨਾ
ਕਿੰਨੇ ਦੀ ਲੈਣਾ ਤੂੰ?
ਨਾ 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 ਤੂੰ ਰਹਿਣ ਦੇ ਯਾਰ।
ਕਿੰਨੇ ਦੀ ਲੈਣਾ ਤੂੰ? ਮੈਂ ਉਹ ਤਾਂ ਇੱਕ ਮਿੰਟ ਤਾਂ ਕਰੋ ਜਾ, ਕਿੰਨੇ ਦੀ ਹੋਊ
ਅੱਸੀ ਦਿਨ ਮੈਂ
ਜਾਂ ਤੈਨੂੰ ਦਊ। ਇੱਕ ਮਿੰਟ ਖੜੋ ਜਾ, ਪੈਸੇ ਦੇ ਮੈਨੂੰ ਮਾੜੇ, ਪੈਸੇ ਤਾਂ ਦੇਈ।
ਪੰਜ ਦੀ ਹੋਈ ਹੈ, ਇੱਕ ਦੀ ਇੱਕ ਪੰਜ ਦੀ ਹੀ ਦੇਊਂਗਾ, ਸਿੱਧੀ ਗੱਲ ਆ। ਰਹਿਣ ਦੇ ਤੂੰ ਯਾਰ, ਵਗ ਜਾ ਵਗ ਜਾ ਯਾਰ ਤੂੰ।
बोला।
ਉਹ ਵੀ ਬਣੀ ਹੋਈ।
ਇਹਦੇ ਨਾਲ ਕੀ ਹੁੰਦਾ ਹੈਗਾ? ਕਿੰਨੇ ਦੇ? ਇੱਕ ਨੱਬੇ ਮੁੱਲ ਤਾਂ ਦੋ ਲੱਖ ਰੁਪਈਆ।
ਚਲ ਜਾ ਕੇ ਉੱਥੇ ਜਾ ਕੇ ਬੈਠ।
ਤੈਨੂੰ ਤਾਂ ਪੁੱਛ ਕੀ ਕਹਿੰਦਾ ਤੂੰ?
ਇਹ ਕਿੱਥੇ ਲਾਂਗ ਦੇ ਨੇੜੇ ਘੁਲਣ ਵਾਲਾ ਹੈ।
ਇੱਕ ਅੱਸੀ ਦੇ।
ਮੈਨੂੰ ਪਤਾ।
ਕਿੰਨੇ ਦੀ ਬੋਡੀ ਕਿੰਨੇ ਦੀ?
ਬੋਡੀ ਦੀ? ਇੱਕ ਵੀਹ ਦੀ।
ਇੱਕ ਵੀਹ ਦੀ ਮੈਂ ਸਰ। ਓ ਜਾ ਯਾਰ, ਲੱਸੀ ਕਰਤੀ ਜਮੀ ਭੈਣ ਚੋ ਸਾਰੀ ਮੰਡੀ ਦੀ, ਧਨੌਲੇ ਦੀ
ਯਾਰ ਮੈਂ ਨਹੀਂ ਕਹਿੰਦਾ। ਚੱਲ ਤੇਰੀ ਮਰਜ਼ੀ ਹੈ ਭਰਾ।
ਮੰਡੀ ਦੀ ਲੱਸੀ ਕਰਤੀ ਤਾਂ ਤਾਂ ਪੰਦਰਾਂ।
ਮੈਂ ਤਾਂ ਉਹ ਕਹਿੰਦਾ ਨਾ, ਤੂੰ ਮੈਂ- ਮੈਨੂੰ ਲੱਸੀ ਕਹਿੰਦਾ। ਆ ਦੇਖੀ ਹੁਣ ਤੂੰ। ਹੈਲੋ,
ਫਿਰ ਤਾਂ ਮੈਂ ਐ ਕਰ, ਉਹ ਲਿਆ ਆਪਣੀ ਭਰ ਕੇ
ਹੋ ਰਿਹਾ ਜੀ।
ਬੱਚਾ ਬੱਚਾ ਕੇ ਬੱਚਾ
ਲਾਉਣ ਤੇ।
ਕਿੰਨੇ ਦੀ ਲੈ ਲਾ?
ਬੱਚਾ ਦੇਖ वो बैठा, बच्चा तो देख ले पहले।
ਕਿੰਨੇ ਦੀ ਲੈ ਲਾ?
ਕਿਹੜਾ ਦੇਖ ਲੈ, ਕੀ ਕਹਿੰਦਾ?
ਦੇਖ ਲਿਆ, ਕਿੰਨੇ ਦੀ ਲੈ ਲਾ?
ਪੰਜਵਾਂ ਦਿਨ ਟੈਸਟ ਕਰਾ ਲੈ। ਕੀ ਕਹਿੰਦਾ? ਬੱਚਾ ਦੇਖ ਕੇ ਮੂਰੇ ਬੱਚਾ ਦੇਖ ਲੈ, ਪੰਜਵਾਂ ਦਿਨ ਹੈ ਜੇ ਸੂਈ ਨੂੰ, ਬੱਚਾ ਦੇਖ ਲੈ। ਕਹਿੰਦਾ ਆ ਦੇਖ, ਇਹਦੇ ਦੰਦ ਪੱਟ ਕੇ ਦੇਖ ਲੈ, ਇਹਦਾ ਉਹ ਰੁੱਖ ਹੈ ਦੇਖ।
ਕਿਹੜਾ ਪਿੰਡ ਆ?
ਇੱਕ ਤਰੀਕ ਦੀ ਸੂਈ ਹੋਈ ਮੈਂ ਹੈ, ਦਸ ਦਿਨ ਹੋਏ ਨੇ ਅੱਜ, ਇੱਕ ਤਰੀਕ ਦੀ ਸੂਈ ਹੋਈ ਹੈ।
ਇੱਕ ਤਰੀਕ ਦੀ ਸੂਈ ਆ।
ਉਹ ਇੱਕ ਤਰੀਕ ਦੀ ਸੂਈ ਹੋਈ ਹੈ,
ਇੱਕ ਤਰੀਕ ਦੀ ਸੂਈ ਆ।
ਇੱਕ ਤਰੀਕ ਦੀ ਸੂਈ ਹੋਈ ਹੈ। ਤੈਨੂੰ ਗਲਤ ਗੱਲ ਥੋੜਾ ਯਾਰ, ਇੱਕ ਤਰੀਕ ਦੀ ਸੂਈ ਹੋਈ ਹੈ।
कितने तो बता कितने
ਕਿੰਨੇ ਦੀ ਲੈਣਾ? ਦੋ ਲੱਖ ਕੀ ਕਹਿ ਰਿਹਾ
तो कहने
ਹੈ, ਦੇਖ ਲੈ।
ਤਾਂ ਹੀ ਟਰੱਕ ਭਰੂ ਅੱਜ ਵੀਰੇ,
भर दिया। ये ये लेनी है, ये लेना,
ਬਾਹਰ ਦੀ ਇੱਕ ਰਹਿੰਦੀ ਹੈ, ਇੱਕ
ਭਰ ਦੂੰਗਾ ਮਹਾ ਟਰੱਕ ਦਾ ਮੈਂ ਤਾਂ ਕਹਿੰਦਾ।
एक लेनी
ਰਹਿੰਦੀ ਹੈ, ਇੱਕ।
ਉਹ ਝੋ- ਉਹ ਝੋਟੀ ਵਾਲਾ, ਉਹਦੇ ਝੋਟੀ ਖੜੀ ਇੱਕ ਦੂਜੇ ਸੂਏ।
एक लेनी ले लो,
ਇਹ ਜਾਨਵਰ ਘਰ ਘਰ ਨਹੀਂ ਜਾਂਦੇ ਜਿਹੜੇ ਕੱਦਾਂ ਕਾਠਾਂ ਵਾਲੇ।
चल भाई।
रोटी की ले लो।
नहीं भाई साहब, देते बीस लगाया मैंने, तू तो लाख क्या, मैंने बीस कहा उसे।
बीस की नहीं है तो घाट लो बीस।
ਇੱਕ ਸੱਠ ਦੀ ਵੀ ਨਹੀਂ ਹੁੰਦੀ।
ला तू ठीक है, मान ला है,
दे दे, बहुत घट जाएगा, तू दे दे या कोई तो मिल जाएगी।
मान ला यार, मान ला। ਕਿੰਨੇ ਦੀ ਕਹਿ ਕੇ ਖੁਸ਼ ਆ?
ਬਸ ਵੀਹ ਦੀ ਕਹਿ ਕੇ ਖੁਸ਼ ਆ।
ਉਹ ਤਾਂ ਤੂੰ ਕਹੀ ਜਾਂਦਾ, ਕੋਈ ਗੱਲ ਰਲਾ ਕੇ ਕਹਿ ਦੇ ਯਾਰ।
ਪੰਦਰਾਂ ਦੀ ਲੈ ਜਾ ਬਸ, ਲਾਸਟ ਹੀ ਹੈ ਫਿਰ, ਇਹ ਤੋਂ ਘੱਟ ਆਪਾਂ ਦੇਣੀ ਨਹੀਂ।
ਉਰੇ ਵੀ ਢਿੱਡੋਂ ਕਿੰਨੇ ਦੀ ਲੈ ਕੇ ਖੁਸ਼ ਆ?
मैंने मैंने लगा दिया इसके अस्सी वाले ने घाटे में मैंने नब्बे दे दूंगा।
ਸਹੀ
ये बात कही था, दूसरी बात दूसरी बात कही तो बता। तो लांग बढ़ा के कर ले, तो लांग लांग थोड़ा बढ़ा के कर ले।
है। लाख तो कह दिया मैंने,
आखिरी सुबह बस आखिरी सुबह उसका
वो बस सही थी वो।
है तो सही थी थन का उसका अस्सी के जरिए तो कर ले।
नहीं देगा।
और हाँ तो की कर ले यार, दे दिया।
मैंने लाख कह दिया इसका, मैंने ਆਪਦੀ ਕਸਮ ਹੈ ਮੈंने।
अबे नहीं गया नहीं। ਪੰਦਰਾਂ ਤੋਂ ਘੱਟ, ਪੰਦਰਾਂ ਤੋਂ ਘੱਟ ਨਹੀਂ ਛੱਡਦਾ।
ਬਾਪੂ ਉਰੇ ਆਈ।
ਪੰਦਰਾਂ ਹੀ ਪੂਰੇ ਪੂਰੇ ਪੰਦਰਾਂ ਚੌਦਾਂ ਦੇ ਦੇ ਦੂਗਾ, ਚੌਦਾਂ ਹੀ ਬਣ ਜੂਗਾ।
ਬਾਪੂ, ਮੈਂ ਤੈਨੂੰ ਕਿੰਨੇ ਪੈਸੇ ਕਹੇ ਆ, ਸਹੀ ਦੱਸ ਇਹਨੂੰ। ਮੈਂ ਤੈਨੂੰ ਕਿੰਨੇ ਪੈਸੇ ਦੀ ਕਿਹਾ ਵੀ ਦੇ ਦੇ?
ਮੈਂ ਤਾਂ ਤੈਨੂੰ ਲੱਖ ਦੀ ਕਿਹਾ, ਲੱਖ ਦੀ ਕਿਹਾ।
ਹੈਂ?
बात नहीं देता।
ਮੰਗੇ ਕੱਢਾਂਗੇ।
ਹੈਂ?
ਗੱਡ ਕੇ ਨਾ ਨਾ ਅੱਗੇ ਕਰਾਂਗੇ ਚੌਦਾਂ ਭੈਣ ਕੋ ਉੱਥੇ ਜਾਊਗਾ ਜਾਂ।
ਗੱਡੀ ਜਾਨਾ। ਹਾਂ, ਪੁੱਛਦਾ ਮੈਂ ਹੁਣੀ ਤੈਨੂੰ, ਫਿਰ ਦੱਸ ਦਿੰਦਾ। ਇਹ ਜਨ ਮੈਂ ਉਹ ਕਹਿੰਦਾ, ਇਹ ਤੋਂ ਪੁੱਛ, ਕਹਿੰਦਾ ਜਾਂ ਨੱਬੇ ਦੀ ਲੈ ਲਾ, ਬਾਨਵੇਂ ਦੀ ਲੈ ਲਾ।
ਉਹ ਤਾਂ ਕਹੋਗੇ,
ਮੈਂ ਕਿਹਾ ਮੈਂ ਲੱਖ ਕਹੀ ਬੈਠਾ ਉਹਨੂੰ।
ਨਹੀਂ, ਲੱਖ ਦੇ ਉੱਤੇ ਵੀ ਆ ਗਏ ਸੀਗੇ ਬੰਦੇ, ਨਹੀਂ ਮੰਨੇ।
ਉਹ ਤਾਂ ਕਹੋਗੇ।
ਕਿਉਂ ਵੀ ਹੈਰਾ ਤਾਂ ਕੋਈ
ਨਾ ਹੋਣੀ।
ਦੀ ਮਰਜ਼ੀ ਆ ਭਰਾਵਾ।
ਚਵਾਈ ਚੋਈ ਉਂਗਲਾਂ ਵਰਗੀਆਂ ਨੇ ਧਾਰਾਂ।
ਕਹਿ ਕਿੰਨੇ ਦੀ ਦਿੰਦਾ?
ਕਹੇ ਤਾਂ ਹੁਣ ਤੁਸੀਂ ਕਹਿਣਾ ਕਿ
ਨਹੀਂ, ਕਹਿ ਵੇਚਣ ਵਾਲੀ ਗੱਲ
ਮੈਂ ਤਾਂ ਕਹਿਣਾ ਐ ਲੈ ਜਾਓ,
ਨਹੀਂ ਹੋਣੀ। ਇਹ ਤੈਨੂੰ ਵੀ ਪਤਾ ਵੀ ਕਿੰਨੇ ਦੀ ਹੋਣੀ ਆ ਪੁੱਤ ਇਹ।
ਤੇ ਜਿੰਨੇ ਕੁ ਦੀ ਹੋਣੀ ਆ ਤੁਸੀਂ ਕਹਿ ਦਿਓ। ਤਾਜੀ ਹੈਗੀ, ਤਾਜੀ ਮੈਂ ਕਰਕੇ ਹਲੇ ਥੋੜੀ ਜਿਹੀ ਬਣੀ ਜੀ ਘੱਟ ਹੈਗੀ।
ਧੱਕ ਗਾਂ ਨੂੰ ਆ।
ਤੱਕ ਤਾਂ ਚਵਾਈ ਚੂਈ ਦੇਖੋ।
ਐਂ ਕਰਦਾ
ਨਹੀਂ ਨਹੀਂ,
हाँ, मंगे नहीं।
ਜ਼ਿਆਦਾ ਦੂਰ ਖੜ ਗਏ ਤੁਸੀਂ।
नीचे तो कुछ है ही नहीं।
ਫੇਰ ਦੇਖ ਲੈ।
ਫਿਰ ਤੇਰੇ ਨਾਲ ਤਾਂ ਮੂਹਰੇ ਆ ਕੰਮ ਯਾਰ।
ਚਲੋ ਤੇਰੀ ਮਰਜ਼ੀ।
ਚਲੋ ਕੋਈ ਨੀ।
ਹੈਲੋ।